ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਐਕਸੀਡੈਂਟ ਦੀ ਖਬਰ ਆਉਂਦੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਇਸੇ ਮਸਲੇ ਦੇ ਉੱਤੇ ਹਸਪਤਾਲ ਦੇ ਵੱਲੋਂ ਇੱਕ ਬਿਆਨ ਜਾਰੀ ਕਰਕੇ ਰਾਜਵੀਰ ਜਵੰਦਾ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹਸਪਤਾਲ ਦੇ ਬਿਆਨ ਦੇ ਮੁਤਾਬਕ ਰਾਜਵੀਰ ਜਵੰਦਾ ਦੀ ਹਾਲਤ ਬਾਰੇ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਸ ਦੇ ਵਿੱਚ ਦੱਸਿਆ ਗਿਆ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪਤਾਲ ਮੋਹਾਲੀ 'ਚ ਰੈਫਰ ਕੀਤਾ ਗਿਆ ਸੀ ਤੇ ਦੁਪਹਿਰ 1:45 ਤੇ ਐਮਰਜੈਂਸੀ ਦੇ ਵਿੱਚ ਉਹਨਾਂ ਦੀ ਹਾਲਤ ਬਹੁਤ ਗੰਭੀਰ ਸੀ। ਉਪਲਬਧ ਜਾਣਕਾਰੀ ਅਨੁਸਾਰ ਸਵੇਰੇ ਇੱਕ ਸੜਕ ਹਾਦਸੇ ਦੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ ਸੀ। ਫੋਰਟਿਸ ਹਸਪਤਾਲ ਮੋਹਾਲੀ 'ਚ ਤਬਦੀਲ ਕੀਤੇ ਜਾਣ ਤੋਂ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਸੀ। ਪਹੁੰਚਣ ਤੇ ਐਮਰਜੈਂਸੀ ਅਤੇ ਨਿਊਰੋ ਸਰਜਰੀ ਦੀਆਂ ਟੀਮਾਂ ਦੁਆਰਾ ਉਹਨਾਂ ਦਾ ਮੁਲਾਂਕਣ ਕੀਤਾ ਗਿਆ। ਉਹਨਾਂ ਨੂੰ ਐਡਵਾਂਸਡ ਲਾਈਫ ਸਪੋਰਟ ਤੇ ਰੱਖਿਆ ਗਿਆ। ਉਹ ਇਸ ਸਮੇਂ ਵੈਂਟੀਲੇਟਰ ਸਪੋਰਟ ਦੇ ਉੱਤੇ ਨੇ ਅਤੇ ਨਜ਼ਦੀਕੀ ਨਿਗਰਾਨੀ ਹੇਠ ਗੰਭੀਰ ਹਾਲਤ ਵਿੱਚ ਹਨ। ਤਾਂ ਇਹ ਬਿਆਨ ਹੈ ਜਿਹੜਾ ਮੋਹਾਲੀ ਦੇ ਹਸਪਤਾਲ ਦੇ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਦਿੱਤੀ ਗਈ ਹੈ। ਭਾਵ ਰਾਜਵੀਰ ਜਵੰਦਾ ਦੀ ਹਾਲਤ ਇਸ ਵੇਲੇ ਕਾਫੀ ਗੰਭੀਰ ਬਣੀ ਹੋਈ ਹੈ ਅਤੇ ਇਸ ਵੇਲੇ ਉਹ ਵੈਂਟੀਲੇਟਰ ਦੇ ਉੱਤੇ ਰੱਖੇ ਗਏ ਨੇ। ਇਸ ਤੋਂ ਪਹਿਲਾਂ ਲਾਈਫ ਸਪੋਰਟ ਸਿਸਟਮ ਦੇ ਉੱਤੇ ਉਹਨਾਂ ਨੂੰ ਰੱਖਿਆ ਗਿਆ ਸੀ। ਉਹਨਾਂ ਦੀ ਰੀੜ੍ਹ ਦੀ ਹੱਡੀ ਅਤੇ ਹੋਰ ਜਿਹੜੀਆਂ ਗੰਭੀਰ ਸੱਟਾਂ ਉਹਨਾਂ ਦੇ ਉੱਤੇ ਆਈਆਂ ਨੇ, ਜਿਸ ਕਰਕੇ ਕਾਫੀ ਚਿੰਤਾਜਨਕ ਹਾਲਾਤ ਦੇ ਵਿੱਚ ਇਸ ਵੇਲੇ ਰਾਜਵੀਰ ਜਵੰਦਾ ਬਣੇ ਹੋਏ ਨੇ। ਉਹਨਾਂ ਦਾ ਦੁਪਹਿਰੇ ਜਿਹੜਾ ਇੱਕ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਉਹਨਾਂ ਨੂੰ ਇਹ ਸਾਰੀਆਂ ਸੱਟਾਂ ਲੱਗਦੀਆਂ ਨੇ। ਸ਼ਿਮਲਾ ਤੋਂ ਬੱਦੀ ਵਾਲੇ ਰੂਟ ਦੇ ਉੱਤੇ ਉਹਨਾਂ ਦਾ ਇਹ ਐਕਸੀਡੈਂਟ ਹੁੰਦਾ ਹੈ, ਜੋ ਉਹ ਮੋਟਰਸਾਈਕਲ ਚਲਾ ਰਹੇ ਸੀ, ਬਾਈਕ ਚਲਾਉਂਦੇ ਹੋਏ ਉਹਨਾਂ ਦਾ ਹਾਦਸਾ ਹੁੰਦਾ ਹੈ। ਤਾਂ ਇਸ ਹਾਦਸੇ ਵਿੱਚ ਉਹਨਾਂ ਦੀਆਂ ਜੋ ਸੱਟਾਂ ਲੱਗਣ ਕਾਰਨ ਕਾਫੀ ਗੰਭੀਰ ਹਾਲਤ ਹੋ ਚੁੱਕੀ ਹੈ। ਦਿਲ ਦਾ ਦੌਰਾ ਪੈਣ ਤੱਕ ਦੀ ਪੁਸ਼ਟੀ ਹੈ ਜਿਹੜੀ ਇਸ ਬਿਆਨ ਦੇ ਵਿੱਚ ਕੀਤੀ ਗਈ ਹੈ। ਤਾਂ ਰਾਜਵੀਰ ਜਵੰਦਾ ਦੇ ਬਾਰੇ ਇਹ ਸਾਰੀ ਜਾਣਕਾਰੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਸਾਰੀ ਉਹਨਾਂ ਦੀ ਹਾਲਤ ਬਾਰੇ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ ਰਾਜਵੀਰ ਜਵੰਦਾ ਜੂਝ ਰਹੇ ਨੇ। ਤਾਂ ਉਹਨਾਂ ਦੀ ਅਰਦਾਸ ਸਿਹਤਯਾਬੀ ਦੇ ਲਈ ਲਗਾਤਾਰ ਦੁਆਵਾਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ, ਆਮ ਜੋ ਸਿਆਸੀ ਲੀਡਰ ਨੇ ਉਹਨਾਂ ਦੇ ਵੱਲੋਂ ਅਤੇ ਗਾਇਕਾਂ ਦੇ ਵੱਲੋਂ ਲਗਾਤਾਰ ਉਹਨਾਂ ਦੇ ਹਾਲ ਚਾਲ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਉਤਸੁਕਤਾ ਦਿਖਾਈ ਦੇ ਰਹੀ ਹੈ, ਜਿਨ੍ਹਾਂ ਦੇ ਵਿੱਚ ਕਿ ਕਿਸ ਤਰ੍ਹਾਂ ਦੇ ਹਾਲਾਤ ਵਿੱਚ ਰਾਜਵੀਰ ਜਵੰਦਾ ਇਸ ਵੇਲੇ ਨੇ। ਤਾਂ ਹਾਲਾਤ ਕਾਫੀ ਚਿੰਤਾਜਨਕ ਨੇ, ਕਾਫੀ ਅਰਦਾਸਾਂ ਦੀ ਜ਼ਰੂਰਤ ਹੈ ਤੇ ਲੋਕ ਅਰਦਾਸਾਂ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਸਿਹਤਯਾਬ ਹੋਣ। ਪਰ ਇਸ ਵੇਲੇ ਜੋ ਹਸਪਤਾਲ ਨੇ ਬਿਆਨ ਜਾਰੀ ਕੀਤਾ, ਉਸ ਦੇ ਮੁਤਾਬਕ ਕਾਫੀ ਗੰਭੀਰ ਹਾਲਤ ਵਿੱਚ ਵੈਂਟੀਲੇਟਰ ਉੱਤੇ ਰਾਜਵੀਰ ਜਵੰਦਾ ਨੂੰ ਰੱਖਿਆ ਗਿਆ ਹੈ।